ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲੰਗੜੇ ਬੁਖਾਰ ਦੇ ਕੇਸ ਪੰਜਾਬ ਹਰਿਆਣੇ 'ਚ ਬਹੁਤ ਜ਼ਿਆਦਾ ਆ ਰਹੇ ਹੈ ਔਰ ਇਸ ਵਾਰ ਪਹਿਲੀ ਵਾਰ ਹੋ ਰਿਹਾ ਵੀ ਇਹ 'ਚ ਪਸ਼ੂਆਂ ਦੀ ਮੌਤ ਦਰ ਜ਼ਿਆਦਾ ਹੈ, ਕਈ ਜਗ੍ਹਾ 'ਤੇ ਬਹੁਤ ਜ਼ਿਆਦਾ ਹੈ। ਦੇਖੋ ਕੀ ਹੈ, ਲੰਗੜਾ ਬੁਖਾਰ ਆਮ ਤੌਰ 'ਤੇ ਪਹਿਲਾਂ ਨੂੰ ਇਹ ਕਿਹਾ ਜਾਂਦਾ ਸੀ ਵੀ ਇਹ ਆਪਣੇ ਆਪ ਠੀਕ ਹੋਣ ਵਾਲੀ ਬਿਮਾਰੀ ਹੈ, ਵੀ ਤੀਜੇ ਦਿਨ ਇਹਨੂੰ ਲੋਕ ਕਹਿੰਦੇ ਸੀ ਵੀ ਤੀਜੇ ਦਿਨ ਇਹ ਠੀਕ ਹੋ ਜਾਂਦੀ ਹੈ ਆਪਣੇ ਆਪ। ਪਰ ਇਸ ਵਾਰ ਜਿਹੜੇ ਕੇਸ ਆ ਰਹੇ ਆ, ਬਹੁਤ ਜ਼ਿਆਦਾ ਵਿਗੜੇ ਹੋਏ ਕੇਸ ਹੈ। ਇਹ ਵਾਇਰਲ ਬਿਮਾਰੀਆਂ 'ਚ ਆਮ ਹੋਣ ਲੱਗ ਗਿਆ ਹੁਣ। ਸੋ ਪੰਜ ਜ਼ਰੂਰੀ ਗੱਲਾਂ ਮੈਂ ਤੁਹਾਨੂੰ ਦੱਸੂੰਗਾ ਪਹਿਲਾਂ ਇਹਦੇ ਬਾਰੇ ਕੀ ਜ਼ਰੂਰੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਇਹਦੀ ਸ਼ੁਰੂਆਤ ਦੇ ਵਿੱਚ ਤੇਜ਼ ਬੁਖਾਰ ਹੁੰਦਾ ਜਿਹੜਾ, ਉਹ 'ਚ ਲੰਗੜਾਪਨ ਜਿਹੜਾ ਹੈਗਾ ਉਹ ਅਗਲੀ ਲੱਤ ਤੋਂ ਪਿਛਲੀ ਲੱਤ, ਇਹ ਮਤਲਬ ਕਿ ਜਿਹੜਾ ਲੰਗੜਾਪਣ ਹੈ ਘੁੰਮਦਾ ਰਹਿੰਦਾ, ਸ਼ਿਫਟਿੰਗ ਲੇਮਨੈਸ ਕਹਿੰਦੇ ਇਹਨੂੰ। ਬਹੁਤ ਸਾਰੇ ਲੋਕ ਇਹ 'ਚ ਮੈਲੋਕਸੀਕੈਮ ਜਾਂ ਨਿਮੂਸਲਾਈਡ ਲਾ ਰਹੇ ਆ, ਬਿਲਕੁਲ ਉਹ ਕਾਮਯਾਬ ਨਹੀਂ ਹੈਗਾ। ਇਹ 'ਚ ਦਵਾਈਆਂ ਜਿਹੜੀਆਂ ਹੈਗੀਆਂ, ਮੈਂ ਪਿਛਲੇ ਵਾਰ ਵੀ ਦੱਸਿਆ ਸੀ, ਫਲੂਨਿਕਸਨ ਮੈਗਲੂਮਾਈਨ ਹੈ ਜਾਂ ਸੋਡੀਅਮ ਸੈਲੀਸਿਲੇਟ ਹੈ ਜਾਂ ਕੀਟੋਪਰੂਫਨ ਹੈ ਜਾਂ ਇਹਦੇ ਵਿੱਚ ਕਾਰਪਰੋਫਨ ਆਉਂਦਾ, ਇਹ ਦਵਾਈਆਂ ਕਾਮਯਾਬ ਨੇ ਇਹ 'ਚ। ਔਰ ਕੋਈ ਵੀ ਦਵਾਈ ਤੁਸੀਂ ਲਾਉਣੀ ਹੈ ਬੁਖਾਰ ਦੀ, ਉਹ ਹਮੇਸ਼ਾ ਧਿਆਨ ਰੱਖੋ ਵੀ ਸਵੇਰੇ ਸ਼ਾਮ ਲਾਉਣੀ ਹੈ ਇਹਦੇ ਵਿੱਚ। ਦੂਜੀ ਗੱਲ, ਪਸ਼ੂਆਂ ਦਾ CBC test ਕਰਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਪਸ਼ੂਆਂ ਦੇ ਵਿੱਚ ਜਿਨ੍ਹਾਂ 'ਚ ਪੀਲੀਆ ਰੋਗ ਜਾਂ ਐਨਾਪਲਾਜ਼ਮਾ ਜਾਂ ਥਲੇਰੀਆ ਜਾਂ ਕਨੇਡੂ ਰੋਗ, ਇਹ ਜਿੱਥੇ ਹੈਗਾ ਉੱਥੇ ਲੰਗੜਾ ਬੁਖਾਰ ਬਹੁਤ ਜ਼ਿਆਦਾ ਮਾਰ ਕਰਦਾ। ਆਮ ਤੌਰ 'ਤੇ ਲੰਗੜੇ ਬੁਖਾਰ 'ਚ ਐਂਟੀਬਾਇਓਟਿਕ ਦੀ ਲੋੜ ਨਹੀਂ ਪੈਂਦੀ, ਪਰ ਇਹਨਾਂ ਦੇ ਵਿੱਚ ਐਂਟੀਬਾਇਓਟਿਕ ਦੀ ਜ਼ਰੂਰਤ ਬਹੁਤ ਜ਼ਿਆਦਾ ਪੈਂਦੀ ਹੈ। ਤੀਜੀ ਗੱਲ, ਕਿਉਂਕਿ ਇਹ ਮੱਖੀ ਮੱਛਰ ਰਾਹੀਂ ਫੈਲਣ ਵਾਲੀ ਬਿਮਾਰੀ ਹੈ, ਬਰਸਾਤਾਂ ਹੋ ਰਹੀਆਂ ਬਹੁਤ ਜ਼ਿਆਦਾ ਇਸ ਵਾਰ, ਮੌਨਸੂਨ ਤੋਂ ਪਹਿਲਾਂ ਬਰਸਾਤਾਂ ਬਹੁਤ ਜ਼ਿਆਦਾ ਹੋ ਰਹੀਆਂ, ਮੱਖੀ ਮੱਛਰਾਂ ਦਾ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਹੀ ਜਿਹੜੀਆਂ ਵੀ ਗਾਵਾਂ ਭਾਰੀਆਂ ਨੇ ਬਹੁਤ, ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੈ, ਉਹਨਾਂ ਨੂੰ ਲਗਾਤਾਰ 3 ਦਿਨ ਮਾਈਫੈਕਸ ਦੀ ਬੋਤਲ ਲੱਗਣੀ ਜ਼ਰੂਰੀ ਹੈ, ਭਾਵੇਂ ਬੁਖਾਰ ਹੋਵੇ ਤਾਂ ਵੀ। ਉਹ 'ਚ ਕੀ ਕਰ ਸਕਦੇ, ਮਾਈਫੈਕਸ ਨੂੰ DNS ਦੇ ਵਿੱਚ ਜਾਂ ਰਿੰਟੋਜ਼ ਦੇ ਵਿੱਚ ਜਾਂ ਹੋਰ ਕੋਈ ਵੀ ਫਲੂਇਡ ਜਿਹੜਾ ਨਾਰਮਲ ਸਲਾਈਨ ਹੈ, ਠੰਡਾ ਕਰਕੇ ਉਹਦੇ ਵਿੱਚ ਪਾ ਕੇ ਮਾਈਫੈਕਸ ਮਿਕਸ ਕਰਕੇ ਲਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੁੰਦੀ। ਕਿਉਂਕਿ ਬਿਮਾਰੀ 'ਚ ਕੈਲਸ਼ੀਅਮ ਮੈਗਨੀਸ਼ੀਅਮ ਬਹੁਤ ਜ਼ਿਆਦਾ ਘਟਦਾ ਹੈ, ਘਟਣ ਕਰਕੇ ਪਸ਼ੂ ਬੈਠ ਜਾਂਦੇ ਹੈ ਔਰ ਜਿਹੜੇ ਪਸ਼ੂ ਭਾਰੇ ਹੁੰਦੇ ਆ, ਜਿਨ੍ਹਾਂ ਦਾ ਵਜ਼ਨ ਜ਼ਿਆਦਾ ਹੁੰਦਾ, ਉਹ ਬੈਠਦੇ ਆ, ਉਹਨਾਂ 'ਚ ਨਾੜਾਂ ਜਲਦੀ ਦਬ ਜਾਂਦੀਆਂ ਔਰ ਉੱਠਦੇ ਨਹੀਂ ਹੈਗੇ। ਅਗਲੀ ਗੱਲ ਜਿਹੜੀ ਬਹੁਤ ਜ਼ਰੂਰੀ ਹੈ, ਜਿਹੜੇ ਪਸ਼ੂਆਂ ਦੇ ਵਿੱਚ ਸਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਉਹਨਾਂ ਪਸ਼ੂਆਂ 'ਚ ਫੇਫੜਿਆਂ ਦੀ ਇਨਫੈਕਸ਼ਨ ਹੋ ਰਹੀ ਹੈ ਬਹੁਤ ਜ਼ਿਆਦਾ। ਔਰ ਕਦੇ ਵੀ ਇਹ 'ਚ ਆਪਦੀ ਡਾਕਟਰੀ ਨਾ ਕਰੋ, ਤੁਸੀਂ ਮਾਹਰ ਦੀ ਸਲਾਹ ਲਓ। ਵਧੀਆ ਜਿਹੜੇ ਐਂਟੀਬਾਇਓਟਿਕ ਨੇ ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਨੂੰ ਖਤਮ ਕਰ ਸਕਦੇ ਆ, ਉਹ ਦੇਣੇ ਬਹੁਤ ਜ਼ਿਆਦਾ ਜ਼ਰੂਰੀ ਹੈ।
ਔਰ ਇੱਕ ਬੜੀ ਜ਼ਰੂਰੀ ਗੱਲ ਕੀ ਹੈ ਵੀ ਪਸ਼ੂ ਦੀ ਜਿਹੜੀਆਂ ਵਾਇਰਲ ਬਿਮਾਰੀਆਂ ਹੁੰਦੀਆਂ, ਉਹਦੇ 'ਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਇਮਿਊਨਿਟੀ ਘੱਟ ਜਾਂਦੀ ਹੈ। ਸੋ ਉਹ ਕੀ ਕਰਨਾ ਹੈ, ਜਿਹੜੀ ਇਹ ਜਿਹੇ ਪਸ਼ੂ ਹੈਗੇ ਉਹਨਾਂ ਨੂੰ ਹਲਦੀ ਹੋ ਗਈ ਅਤੇ ਆਪਣਾ ਵਧੀਆ ਕੁਆਲਿਟੀ ਦਾ ਕੋਈ ਵੀ ਪ੍ਰੀਮਿਕਸ ਹੋ ਗਿਆ, 10-15 ਗ੍ਰਾਮ ਹਲਦੀ ਹੋ ਗਈ ਦੇਸੀ ਅਤੇ ਵਧੀਆ ਕੁਆਲਿਟੀ ਦਾ ਪ੍ਰੀਮਿਕਸ ਹੋ ਗਿਆ, ਉਹ 150-200 ਗ੍ਰਾਮ ਗੁੜ ਸ਼ੱਕਰ 'ਚ ਮਿਕਸ ਕਰਕੇ ਖਵਾਉਣਾ ਬਹੁਤ ਜ਼ਰੂਰੀ ਹੈ। ਗੁੜ ਸ਼ੱਕਰ 'ਚ ਇਸ ਕਰਕੇ ਦੇਣਾ ਜ਼ਰੂਰੀ ਹੈ ਕਿਉਂਕਿ ਇਹਦੇ ਵਿੱਚ ਐਲਕਲੋਸਿਸ ਹੋ ਜਾਂਦਾ, ਰਿਊਮਨ ਦੀ ਜਿਹੜੀ ਪੀਐਚ ਹੈ, ਉਜਰੀ ਦੀ ਜਿਹੜੀ ਪੀਐਚ ਹੈ ਉਹ ਵੱਧ ਜਾਂਦੀ ਹੈ ਔਰ ਉਹਨੂੰ ਘਟਾ ਕੇ ਨੋਰਮਲ ਰੱਖਣਾ ਜ਼ਰੂਰੀ ਹੈ। ਇਸ ਕਰਕੇ ਇੱਕ ਚਮਚਾ ਜਿਹੜਾ ਹੈਗਾ 5 ਤੋਂ 10 ਗ੍ਰਾਮ ਲਾਈਵ ਯੀਸਟ ਵੀ ਪਾਉਣਾ ਜ਼ਰੂਰੀ ਹੈ। ਹਲਦੀ, ਪ੍ਰੀਮਿਕਸ ਅਤੇ ਲਾਈਵ ਯੀਸਟ, ਇਹ ਤਿੰਨੇ ਚੀਜ਼ਾਂ ਪਸ਼ੂ ਨੂੰ ਦੇਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਨਹੀਂ ਤਾਂ ਜਿਹੜਾ ਕੀ ਹੋਊਗਾ, ਪਸ਼ੂ ਠੀਕ ਹੋਣ ਦੇ ਬਾਵਜੂਦ ਵੀ ਉਹਦਾ ਦੁੱਧ ਵਗੈਰਾ ਜਾਂ ਉਹਦਾ ਲੰਗੜਾਪਣ ਜਾਂ ਉਹਦੇ ਹੋਰ ਸਮੱਸਿਆਵਾਂ ਜਾਣ ਨੂੰ ਹਫ਼ਤਾ, 10 ਦਿਨ, 15 ਦਿਨ ਲੱਗ ਜਾਣੇ ਆ। ਦੇਖੋ ਕੀ ਹੋ ਰਿਹਾ ਵੀ ਜਦੋਂ ਇਹੋ ਜਿਹੀਆਂ ਬਿਮਾਰੀਆਂ ਫੈਲਦੀਆਂ, ਮੈਂ ਦੇਖਿਆ ਵੀ YouTube 'ਤੇ ਜਿਹੜੇ ਖੁੰਬਾਂ ਵਾਂਗੂ ਜਿਹੜੇ ਹੈਗੇ ਨਾ, ਜਿਹੜੇ ਸਪੈਸ਼ਲਿਸਟ ਲੋਕ, ਉਹ ਆਪਦੇ ਉਹ ਦੇਣ ਲੱਗ ਜਾਂਦੇ ਆ। ਬਹੁਤ ਸਾਰੇ ਲੋਕਾਂ ਦਾ ਜਿਹੜਾ ਇਹ 'ਚੋਂ ਕੰਮ ਹੁੰਦਾ, ਉਹ ਹੁੰਦਾ ਦਵਾਈਆਂ ਦਾ ਪ੍ਰਚਾਰ ਕਰਨਾ। ਜਿਵੇਂ ਕੋਈ ਕਹੇਗਾ ਬੀ ਕੰਪਲੈਕਸ ਦੇ ਟੀਕੇ ਲਾ ਲਓ, ਆ ਭੁੱਖ ਵਾਲੀਆਂ ਦਵਾਈਆਂ ਦੇ ਲਓ, ਇੱਦਾਂ ਦੇ ਲਓ, ਆਹ ਦੇ ਲਓ, ਆਹ ਦੇ ਲਓ। ਇਹ ਚੀਜ਼ਾਂ ਪੈਸੇ ਦੀ ਬਰਬਾਦੀ ਹੈ। ਵਿਗਿਆਨਕ ਇਲਾਜ ਕੀ ਹੈ? ਪਹਿਲਾਂ ਜਿਵੇਂ ਦੱਸਿਆ, CBC ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਖੂਨ ਤਾਂ ਨਹੀਂ ਘੱਟ ਰਿਹਾ। ਬੁਖਾਰ ਦਾ ਟੀਕਾ ਸਵੇਰੇ ਸ਼ਾਮ 3 ਦਿਨ ਲਾਉਣਾ ਜ਼ਰੂਰੀ ਹੈ। ਚੌਥੇ ਪੰਜਵੇਂ ਦਿਨ ਤੱਕ ਵੀ ਬੁਖਾਰ ਜਾ ਸਕਦਾ, ਜਿਵੇਂ ਜਿਹੇ ਜਿਹੇ ਕੇਸ ਆ ਰਹੇ ਹੈ। ਅਗਲੀ ਗੱਲ ਜਿਹੜੀ ਹੈਗੀ, ਫੇਫੜਿਆਂ ਦੀ ਇਨਫੈਕਸ਼ਨ ਜਿਹੜੇ ਪਸ਼ੂ 'ਚ ਹੋ ਰਹੀ ਹੈ, ਉਹਦੇ ਵਾਸਤੇ ਵਧੀਆ ਐਂਟੀਬਾਇਓਟਿਕ, ਜਿਵੇਂ ਇਹ 'ਚ ਸੈਫਟੀਓਪਰ ਹੈਗਾ, ਅਮੋਕਸੀਡਾਈਕਲੋਕਸਾ ਹੈਗਾ, ਹੋਰ ਬਹੁਤ ਸਾਰੇ ਐਂਟੀਬਾਇਓਟਿਕ ਹੈਗੇ, ਉਹ ਤੁਹਾਡਾ ਮਾਹਰ ਦੇਖ ਸਕਦਾ। ਔਰ ਅਗਲੀ ਗੱਲ ਜਿਹੜੀ, ਮਾਈਫੈਕਸ ਦੀ ਬੋਤਲ 2-3 ਦਿਨ ਤੱਕ ਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਸਭ ਤੋਂ ਜ਼ਰੂਰੀ ਗੱਲ ਹੈ ਜਿਹੜੀ, ਉਹ ਇਹ ਦੇਖਣਾ ਜ਼ਰੂਰੀ ਹੈ ਵੀ ਇਹਦੇ ਵਿੱਚ ਇਹ ਇਕੱਲਾ ਲੰਗੜਾ ਬੁਖਾਰ ਹੀ ਹੈ ਜਾਂ ਇਹ 'ਚ ਕਨੇਡੂ ਰੋਗ ਜਾਂ ਪੀਲੀਆ ਰੋਗ ਵੀ ਹੈਗਾ। ਕਨੇਡੂ ਰੋਗ ਜਾਂ ਪੀਲੀਆ ਰੋਗ ਦਾ ਬੜੇ ਆਰਾਮ ਨਾਲ ਪਤਾ ਲੱਗ ਜਾਂਦਾ ਹੈ। ਜਿਹੜਾ ਕਨੇਡੂ ਰੋਗ ਹੁੰਦਾ, ਉਹਦੇ ਵਿੱਚ ਜਿਹੜੀ ਇਹ ਲਿੰਫ ਨੋਡ ਹੁੰਦੀ ਹੈ, ਜਿਹੜੀਆਂ ਗ੍ਰੰਥੀਆਂ ਹੁੰਦੀਆਂ ਅਗਲੀਆਂ ਲੱਤਾਂ ਦੇ ਅਗਲੇ ਪਾਸੇ ਅਤੇ ਪਿਛਲੀਆਂ ਲੱਤਾਂ ਦੇ ਅਗਲੇ ਪਾਸੇ, ਉਹ ਬਹੁਤ ਵੱਡੀਆਂ ਹੋ ਜਾਂਦੀਆਂ ਹੈਗੀਆਂ। ਔਰ ਪੀਲੀਆ ਰੋਗ 'ਚ ਤੁਸੀਂ ਦੇਖਿਆ ਬੱਚੇਦਾਨੀ ਦੇ ਵਿੱਚ ਜਾਂ ਹਵਾਨੇ 'ਤੇ ਚਿੱਟਾਪਣ ਆਉਣਾ ਸ਼ੁਰੂ ਹੋ ਜਾਂਦਾ, ਅੱਖਾਂ ਚਿੱਟੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਆਪਣੀ ਜਿਹੜੀ ਕਿਤਾਬ ਹੈ ਵਿਗਿਆਨਕ DAIRY FARMING ਹੈ, ਦੇਖੋ ਉਹਦੇ ਬਾਰੇ ਮੈਂ ਬਹੁਤ ਸਾਰੇ ਲੋਕਾਂ ਨੂੰ ਇਹ ਦੱਸਦਾ ਹੁੰਦਾ ਵੀ ਇਹ ਕਿਤਾਬ ਹੈ 500 ਰੁਪਏ ਦੀ, ਪਰ ਇਹੀ ਜਿਹੀਆਂ ਬਿਮਾਰੀਆਂ ਜਿਹੜੀ ਤੁਹਾਡੀ 1.5-1.5 2-2 ਲੱਖ ਰੁਪਏ ਦੀ ਗਾਂ ਲੈ ਜਾਂਦੀਆਂ, ਉਹ ਤੁਸੀਂ ਜਦੋਂ ਇਹ ਚੀਜ਼ਾਂ ਵਿਸਥਾਰ 'ਚ, ਬੜੀ ਵਿਗਿਆਨਕ ਜਾਣਕਾਰੀ ਵਿਸਥਾਰ 'ਚ ਮੈਂ ਦਿੱਤੀ ਵੀ, ਕਿਉਂਕਿ ਮੈਨੂੰ ਪਤਾ ਜਿਹੜਾ ਹੁਣ ਸਮਾਂ ਬਦਲ ਰਿਹਾ ਸਾਡਾ, ਉਹ ਬਦਲਦੇ ਸਮੇਂ ਦੇ ਵਿੱਚ ਇਹ ਬਿਮਾਰੀਆਂ ਦਾ ਇਲਾਜ ਹੈ ਜਿਹੜਾ, ਉਹ ਰਵਾਇਤੀ ਤਰੀਕਿਆਂ ਨਾਲ ਸੰਭਵ ਨਹੀਂ ਹੈਗਾ। ਦਵਾਈਆਂ ਬਹੁਤ ਜ਼ਿਆਦਾ ਬਦਲ ਚੁੱਕੀਆਂ, ਬਿਮਾਰੀਆਂ ਬਹੁਤ ਜ਼ਿਆਦਾ ਬਦਲ ਚੁੱਕੀਆਂ, ਇਲਾਜ ਬਹੁਤ ਜ਼ਿਆਦਾ ਬਦਲ ਚੁੱਕਿਆ। ਔਰ ਸਭ ਤੋਂ ਵੱਡੀ ਗੱਲ ਕੀ ਹੈ, ਜਿਹੜੇ ਚੰਗੇ ਪਸ਼ੂ ਨੇ ਉਹਨਾਂ ਦੀ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਬਹੁਤ ਜ਼ਿਆਦਾ ਘੱਟ ਚੁੱਕੀ। ਸੋ ਮੈਂ ਸਾਰਿਆਂ ਨੂੰ ਇਹ ਕਹੂੰਗਾ ਵੀ ਇਹ ਕਿਤਾਬ ਤੁਸੀਂ ਇੱਕ ਵਾਰੀ ਜ਼ਰੂਰ ਪੜ੍ਹੋ, ਇਹ ਪਸ਼ੂ ਪਾਲਕਾਂ ਵਾਸਤੇ ਲਿਖੀ ਵੀ ਕਿਤਾਬ ਹੈ। ਔਰ ਇੱਕ ਜ਼ਰੂਰੀ ਗੱਲ ਜਿਹੜੀ ਹੈਗੀ, ਦੇਖੋ, ਜਿਹੜੇ ਵੀ ਪਸ਼ੂਆਂ ਦੇ ਵਿੱਚ ਬਦਹਜ਼ਮੀ ਦੀ ਪ੍ਰੋਬਲਮ ਹੈ, ਮੰਨ ਲਓ ਅਣਪਚਿਆ ਗੋਹਾ ਆ ਰਿਹਾ, ਉੱਥੇ ਇਹ ਬਿਮਾਰੀ ਫੈਲਦੀ ਬਹੁਤ ਜ਼ਿਆਦਾ, ਕਿਉਂਕਿ ਗੋਹੇ 'ਚ ਨਾਈਟ੍ਰੋਜਨ ਬਹੁਤ ਜ਼ਿਆਦਾ ਜਿੱਥੇ ਹੋਊਗੀ ਉੱਥੇ ਮੱਖੀ ਮੱਛਰ ਕੰਟਰੋਲ ਕਰਨਾ ਸੰਭਵ ਨਹੀਂ ਹੈਗਾ। ਸੋ ਅਸੀਂ ਇਹ ਧਿਆਨ ਰੱਖਣਾ ਹੈ ਵੀ ਜਿਹੜੇ ਪਸ਼ੂ ਤੁਹਾਡੇ ਜਿੱਥੇ ਗੋਹੇ 'ਤੇ ਮੱਖੀਆਂ ਮੱਛਰ ਬਹੁਤ ਜ਼ਿਆਦਾ ਇਕੱਠਾ ਹੋ ਰਿਹਾ, ਸੋ ਉਹਦੇ ਵਾਸਤੇ ਅੱਜ ਕੱਲ੍ਹ ਕੁਛ ਵਿਗਿਆਨਿਕ ਇਲਾਜ ਨੇ। ਉਹਦੇ ਵਿੱਚ ਸਭ ਤੋਂ ਪਹਿਲਾ ਵਿਗਿਆਨਿਕ ਇਲਾਜ ਹੈਗਾ, ਬਹੁਤ ਸਾਰੀਆਂ ਦਵਾਈਆਂ ਆਉਂਦੀਆਂ ਪੋਲਟਰੀ ਦੀਆਂ ਜਿਹੜੀਆਂ ਤੁਸੀਂ ਗੋਹੇ 'ਤੇ ਸਪਰੇਅ ਕਰ ਸਕਦੇ ਹੋ। ਉਹਦੇ ਨਾਲ ਕੀ ਹੋਊਗਾ, ਗੋਹੇ 'ਤੇ ਮੱਖੀ ਮੱਛਰ ਦਾ ਵਾਧਾ ਇੱਕਦਮ ਰੁਕ ਜਾਂਦਾ। ਚਿੱਚੜਾਂ ਵਾਲੀਆਂ ਦਵਾਈਆਂ ਜਿਹੜੀਆਂ ਹੈਗੀਆਂ, ਜਿੱਥੇ ਗੋਹਾ ਸਿੱਟਦੇ ਆ, ਰੂੜੀ ਹੈ ਜਾਂ ਪਾਣੀ ਖੜ੍ਹਾ ਹੁੰਦਾ, ਜਿਵੇਂ ਬਰਸਾਤਾਂ 'ਚ ਅੱਜ ਕੱਲ੍ਹ ਜਗ੍ਹਾ ਜਗ੍ਹਾ 'ਤੇ ਪਾਣੀ ਖੜ੍ਹਾ ਹੋ ਜਾਂਦਾ, ਉੱਥੇ ਮੱਛਰਾਂ ਵਾਲੀਆਂ ਦਵਾਈਆਂ ਜਾਂ ਚਿੱਚੜਾਂ ਵਾਲੀਆਂ ਦਵਾਈਆਂ ਸਪਰੇਅ ਕਰ ਸਕਦੇ ਹੋ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ, ਪਸ਼ੂ ਦਾ ਜਿਹੜਾ ਖਾਣ ਪਾਣ ਹੈ ਉਹਦੇ ਵਿੱਚ ਆਪਾਂ ਧਿਆਨ ਰੱਖੀਏ ਵੀ ਦਾਣਾ, ਪੱਠਾ, ਤੂੜੀ ਰਲਾ ਮਿਲਾ ਕੇ ਦਈਏ। ਉਹ 'ਚ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ, ਕਿਉਂਕਿ ਪਸ਼ੂ ਰਾਤ ਨੂੰ ਜ਼ਿਆਦਾ ਖਾਂਦੇ ਆ, ਰਾਤ ਨੂੰ ਜਿਹੜਾ ਸ਼ੈੱਡ ਦੀਆਂ ਲਾਈਟਾਂ ਨੇ ਜਾਂ ਤੁਹਾਡੇ ਬਾੜੇ ਦੀਆਂ ਲਾਈਟਾਂ ਨੇ ਜਿਹੜੀਆਂ, ਉਹ ਜਗਦੀਆਂ ਰਹਿਣ, ਕਿਉਂਕਿ ਰਾਤ ਨੂੰ ਦੇਖੋ ਹੁਣ ਹਵਾ ਵੀ ਠੰਡੀ ਚੱਲ ਰਹੀ ਹੈ, ਬਰਸਾਤ ਵੀ ਹੋ ਰਹੀ ਹੈ, ਮੌਸਮ ਠੀਕ ਹੋ ਜਾਂਦਾ। ਹਾਂ, ਪਰ ਪੱਖੇ ਜ਼ਰੂਰ ਚੱਲਦੇ ਰਹਿਣ। ਔਰ ਜਿਹੜੀ ਪਸ਼ੂਆਂ ਦੀ ਹਜ਼ਮ ਹੋਣ ਦੀ ਸ਼ਕਤੀ ਹੈ ਉਹ ਕਿਸੇ ਦਵਾਈ ਨੇ ਨਹੀਂ ਠੀਕ ਕਰਨੀ। ਉਹਦੇ ਵਾਸਤੇ ਮੈਂ ਪਹਿਲਾਂ ਵੀ ਦੱਸਿਆ ਸੀ, ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਲਾਈਵ ਯੀਸਟ ਹੈ, ਬਫਰ ਹੈ, ਕਾਲਾ ਨਮਕ ਹੈ, ਪੋਟਾਸ਼ੀਅਮ ਕਾਰਬੋਨੇਟ ਹੈ ਅਤੇ ਇਹਦੇ ਨਾਲ ਹੀ ਚੰਗੀ ਕੁਆਲਿਟੀ ਦਾ ਪ੍ਰੀਮਿਕਸ ਹੈ। ਔਰ ਜਿਹੜੇ ਪਸ਼ੂ ਬਿਮਾਰੀ ਦੀ ਲਪੇਟ 'ਚ ਆ ਗਏ ਉਹਨਾਂ ਦੇ ਵਿੱਚ ਹਲਦੀ ਹੈ ਅਤੇ ਨਾਲ ਹੀ ਇੱਕ ਹੋਰ ਚੀਜ਼ ਜਿਹੜੀ ਹੈਗੀ ਆਮਲੇ ਔਲਿਆਂ ਦਾ ਪਾਊਡਰ। ਇਹ ਸਾਰੀਆਂ ਚੀਜ਼ਾਂ ਦੇਣ ਨਾਲ ਪਸ਼ੂ ਦੀ ਹਜ਼ਮ ਹੋਣ ਦੀ ਸ਼ਕਤੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇੱਕ ਹੋਰ ਖਾਸ ਗੱਲ ਕੀ ਹੈ ਵੀ ਜਿਹੜੇ ਪਸ਼ੂ ਤੁਹਾਡੇ ਤੁਹਾਨੂੰ ਲੱਗਦਾ ਵੀ ਬਦਹਜ਼ਮੀ ਦਾ ਸ਼ਿਕਾਰ ਹੋ ਰਹੇ ਆ, ਉਹ ਜ਼ਿਆਦਾਤਰ ਪੇਟ ਦੇ ਤੇਜ਼ਾਬੀਪਨ ਕਰਕੇ ਹੁੰਦੇ ਆ। ਗਰਮੀਆਂ ਦੇ ਵਿੱਚ ਲਾਲਾਂ ਸਿੱਟਣ ਦੇ ਨਾਲ ਪੇਟ ਦਾ ਤੇਜ਼ਾਬੀਪਨ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਸੋ ਇਹੋ ਜਿਹੇ ਪਸ਼ੂਆਂ ਨੂੰ ਕੀ ਕਰ ਸਕਦੇ ਹਾਂ ਆਪਾਂ, ਦਾਣਾ ਜਿਹੜਾ ਹੈਗਾ 2 ਵਾਰ ਦੀ ਜਗ੍ਹਾ 3 ਵਾਰ ਪਾਓ ਵੰਡ ਕੇ। ਉਹਦੇ ਨਾਲ ਕੀ ਹੋਊਗਾ, ਮੰਨ ਲਓ ਜੇ ਪਸ਼ੂ 8-10 ਕਿੱਲੋ ਦਾਣਾ ਤੁਸੀਂ ਉਹਨੂੰ 3-3 ਕਿੱਲੋ ਕਰਕੇ 3 ਵਾਰੀ ਪਾ ਦਾਂਗੇ, ਤਾਂ ਤੁਸੀਂ ਆਪਣੇ ਆਪ ਦੇਖੋਗੇ ਵੀ ਜਿਹੜੀ ਉਹਦੇ ਵਿੱਚ ਐਸਿਡੋਸਿਸ ਜਾਂ ਤੇਜ਼ਾਬੀਪਨ ਦੀ ਪ੍ਰੋਬਲਮ ਸੀ ਉਹ ਆਪਣੇ ਆਪ ਘਟਣੀ ਸ਼ੁਰੂ ਹੋ ਜਾਂਦੀ ਹੈ। ਔਰ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਇਸ ਮੌਸਮ ਦੇ ਵਿੱਚ ਜੇ ਅਸੀਂ ਪੇਟ ਪਸ਼ੂ ਦਾ ਸਹੀ ਰੱਖਣਾ ਉਹ ਕੀ ਹੈ ਵੀ ਪਸ਼ੂ ਵਾਸਤੇ ਠੰਡਾ ਤਾਜ਼ਾ ਪਾਣੀ 24 ਘੰਟੇ ਉਪਲਬਧ ਹੋਵੇ। ਔਰ ਇਹ ਬੜੀ ਜ਼ਰੂਰੀ ਗੱਲ ਹੈ ਵੀ ਗਾਵਾਂ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਗਾਵਾਂ ਦੀ ਮੁੱਖ ਤੌਰ 'ਤੇ ਬਿਮਾਰੀ ਹੈ ਵੀ ਗਾਵਾਂ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਹੈ ਉਹ 15-20 ਫੁੱਟ ਤੋਂ ਦੂਰ ਨਾ ਹੋਵੇ, ਕਿਉਂਕਿ ਜੇ 15-20 ਫੁੱਟ ਤੋਂ ਦੂਰ ਹੋਊਗਾ ਪਾਣੀ ਤਾਂ ਗਾਵਾਂ ਉੱਠ ਕੇ ਜਾ ਕੇ ਪਾਣੀ ਪੀਂਦੀਆਂ ਨਹੀਂ ਹੈਗੀਆਂ, ਔਰ ਜੇ ਗਾਵਾਂ ਪਾਣੀ ਘੱਟ ਪੀਣਗੀਆਂ ਤਾਂ ਇਹਦੇ ਵਿੱਚ ਕੀ ਹੋਊਗਾ ਵੀ ਪਸ਼ੂ ਦਾ ਜਿਹੜਾ ਪੇਟ ਹੈ ਉਹ ਕਦੇ ਵੀ ਸਹੀ ਨਹੀਂ ਹੋਊਗਾ। ਔਰ ਇੱਕ ਬੜੀ ਜ਼ਰੂਰੀ ਗੱਲ ਦੇਖੋ, ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਨਹੀਂ ਹੈਗਾ, ਜਿਹੜੇ ਸਾਡੇ ਹਾਲੇ ਕਿਸਾਨ ਇੰਨੇ ਤਜਰਬੇਕਾਰ ਨਹੀਂ ਹੈਗੇ, ਇਹ ਸਮਾਂ ਨਾ ਸਪ੍ਰਿੰਕਲਰਾਂ ਦਾ ਹੁੰਦਾ। ਸਪ੍ਰਿੰਕਲਰ ਮਤਲਬ ਹੁੰਦੇ ਆ ਜਿਹੜੇ ਫੁਹਾਰੇ ਅਸੀਂ ਕਹਿੰਦੇ ਨੇ। ਇੱਕ ਤਾਂ ਫੋਗਰ ਹੁੰਦੇ ਆ, ਫੋਗਰ ਜਿਹੜੇ ਭਾਫ ਛੱਡਦੇ, ਸਪ੍ਰਿੰਕਲਰ ਜਿਹੜੇ ਹੁੰਦੇ ਆ ਪਾਣੀ ਗਿਰਦਾ ਜਿਹਦੇ ਵਿੱਚੋਂ। ਅਕਸਰ ਕੀ ਹੁੰਦਾ ਇਸ ਮੌਸਮ ਦੇ ਵਿੱਚ ਬਹੁਤ ਸਾਰੇ ਪਸ਼ੂਆਂ ਦਾ ਬੁਖਾਰ, ਅਸੀਂ ਇਹ ਸਹਾਰੇ ਰਹਿੰਦੇ ਹਾਂ ਵੀ ਆਪਾਂ ਦਵਾਈ ਬੁਖਾਰ ਦਾ ਟੀਕਾ ਲਾ ਰਹੇ ਹਾਂ, ਬੁਖਾਰ ਨਹੀਂ ਟੁੱਟਦਾ। ਸੋ ਇਹੋ ਜਿਹੇ ਪਸ਼ੂਆਂ ਨੂੰ ਅਗਰ ਉਹਨਾਂ ਦਾ ਸਰੀਰ ਗਿੱਲਾ ਰਵੇ, ਮੰਨ ਲਓ 1 ਮਿੰਟ ਵਾਸਤੇ ਉਹਨਾਂ ਦੇ ਸਰੀਰ 'ਤੇ ਪਾਣੀ ਗਿਰਦਾ ਅਤੇ 3 ਮਿੰਟ 4 ਮਿੰਟ ਵਾਸਤੇ ਪੱਖੇ ਚੱਲਦੇ ਰਹਿਣ, ਤਾਂ ਇਹੋ ਜਿਹੇ ਪਸ਼ੂਆਂ ਦਾ ਜਿਹੜਾ ਟੈਂਪਰੇਚਰ ਹੈ ਉਹ ਬੁਖਾਰ ਹੈ ਬੜੀ ਜਲਦੀ ਟੁੱਟ ਜਾਂਦਾ। ਉਹਦਾ ਦੂਜਾ ਹੱਲ ਇਹ ਵੀ ਹੈ ਵੀ ਮੰਨ ਲਓ ਤੁਹਾਡੇ ਕੋਲ ਇਹ ਚੀਜ਼ਾਂ ਨਹੀਂ ਹੈਗੀਆਂ ਤਾਂ ਤੁਸੀਂ ਪਾਈਪ ਨਾਲ ਪਾਣੀ ਮਾਰ ਕੇ ਚੰਗੀ ਤਰ੍ਹਾਂ ਸਾਰੇ ਸਰੀਰ 'ਤੇ ਜਿਹੜਾ ਹੈਗਾ ਪਸ਼ੂ ਨੂੰ ਠੰਡਾ ਕਰ ਸਕਦੇ ਹੋ, ਪਰ ਪੱਖਾ ਚੱਲਦਾ ਰਹਿਣਾ ਜ਼ਰੂਰੀ ਹੈ। ਪੱਖਾ ਉਹ ਵੀ ਫਰਾਟਾ ਪੱਖਾ ਹੋਵੇ, ਡੇਅਰੀ ਵਾਲਾ ਪੱਖਾ ਹੋਵੇ, ਛੱਤ ਵਾਲੇ ਪੱਖੇ ਜਿਹੜੇ ਹੈਗੇ ਉਹ ਨਹੀਂ ਕੰਮ ਕਰਦੇ, ਕਿਉਂਕਿ ਦੇਖੋ ਇਸ ਸੀਜ਼ਨ ਦੇ ਵਿੱਚ ਕੀ ਹੈ ਵੀ ਬਿਮਾਰੀਆਂ ਜਿਹੜੀਆਂ ਹੈਗੀਆਂ ਅਗਲਾ ਖਾਸ ਕਰਕੇ ਜਿਹੜੇ 2 ਮਹੀਨੇ ਹੈ ਉਹ 'ਚ ਬਿਮਾਰੀਆਂ ਵਧਣੀਆਂ ਬਹੁਤ ਜ਼ਿਆਦਾ ਨੇ। ਇਹ ਪਹਿਲੀ ਬਿਮਾਰੀ ਹੈ ਜਿਹੜੀ ਜਿਹਨੇ ਜ਼ਿਆਦਾ ਇਸ ਵਾਰ ਤੰਗ ਕੀਤਾ। ਜਦੋਂ ਹੀ ਧੁੱਪਾਂ ਪੈਣੀਆਂ ਸ਼ੁਰੂ ਹੋ ਗਈਆਂ ਲਗਾਤਾਰ, ਸਾਡੇ ਗਲ ਘੁੱਟੂ ਦਾ ਬੜਾ ਵੱਡਾ ਰਿਸਕ ਬਣਿਆ ਰਹਿੰਦਾ ਹੈਗਾ। ਕਈ ਜਗ੍ਹਾ 'ਤੇ ਮੈਨੂੰ ਦੱਸਿਆ ਲੋਕਾਂ ਨੇ ਵੀ ਜਿਹੜਾ ਪੱਟ ਸੋਜ ਹੈ ਜਾਂ ਬਲੈਕ ਕੁਆਟਰ ਹੈ ਉਹਦੇ ਵੀ ਕੇਸ ਆਏ ਹੈ। ਇਹ ਸਾਰੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ ਇਹ ਜਾਨਲੇਵਾ ਹੋ ਸਕਦੀਆਂ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਇਹਨਾਂ ਬਿਮਾਰੀਆਂ ਦਾ ਜਿਹੜਾ ਕੰਟਰੋਲ ਸ਼ੁਰੂ ਹੋਣਾ ਤੁਹਾਡਾ, ਉਹ ਮੱਖੀ ਮੱਛਰ ਤੋਂ ਹੀ ਸ਼ੁਰੂ ਹੋਣਾ। ਆਪਾਂ ਪਿਛਲੇ ਮਹੀਨੇ ਜਿਹੜੀ ਗੱਲ ਕੀਤੀ ਸੀ ਕਨੇਡੂ ਰੋਗ ਅਤੇ ਜਿਹੜਾ ਹੈਗਾ ਪੀਲੀਆ ਰੋਗ, ਉਹਦੇ ਵੀ ਕੇਸ ਲਗਾਤਾਰ ਆਉਂਦੇ ਰਹਿੰਦੇ। ਕਈ ਵਾਰੀ ਕੀ ਹੁੰਦਾ ਵੀ ਕੁਛ ਇੱਦਾਂ ਦੀ ਚੀਜ਼ਾਂ ਚੱਲ ਰਹੀਆਂ ਹੁੰਦੀਆਂ, ਜੇ ਮੰਨ ਲਓ ਲੰਗੜਾ ਬੁਖਾਰ ਦਾ ਕੇਸ ਚੱਲ ਰਿਹਾ ਤਾਂ ਅਸੀਂ ਇਹ ਚੀਜ਼ਾਂ ਸਾਡੇ ਧਿਆਨ 'ਚ ਹੀ ਨਹੀਂ ਆਉਂਦੀਆਂ। ਇਸ ਕਰਕੇ ਜਿਹੜੇ ਵੀ ਪਸ਼ੂ ਨੂੰ ਬੁਖਾਰ ਹੁੰਦਾ ਇਸ ਮੌਸਮ ਦੇ ਵਿੱਚ, ਤੁਸੀਂ ਉਹਦਾ CBC test ਕੋਈ ਵੀ ਬੰਦਿਆਂ ਦੀ ਲੈਬੋਰਟਰੀ ਤੁਹਾਡੇ ਨੇੜੇ ਹੋਵੇ ਉਹ ਤੋਂ ਕਰਵਾਓ, ਔਰ ਆਪਣੀ ਡਾਕਟਰੀ ਇਸ ਮੌਸਮ 'ਚ ਘੱਟ ਤੋਂ ਘੱਟ ਕਰੋ, ਕਿਉਂਕਿ ਗਲਤੀ ਹੋਣ ਦੇ ਜਿਹੜੇ ਚਾਂਸ ਨੇ ਉਹ ਬਹੁਤ ਜ਼ਿਆਦਾ ਨੇ। ਹਮੇਸ਼ਾ ਮਾਹਰ ਦੀ ਸਲਾਹ ਲਓ, ਕਿਉਂਕਿ ਬਹੁਤ ਸਾਰੇ ਲੋਕ ਮੈਂ ਦੇਖੇ ਆਪਦੇ ਹਿਸਾਬ ਨਾਲ ਲੈਬ ਤੋਂ ਟੈਸਟ ਕਰਾ ਲੈਂਦੇ ਆ, ਫਿਰ ਆਪਸ 'ਚ ਇੱਕ ਦੂਜੇ ਨਾਲ ਗੱਲਾਂ ਕਰਦੇ ਰਹਿੰਦੇ ਆ। ਉਹ ਚੀਜ਼ਾਂ ਨਹੀਂ ਚੱਲਣੀਆਂ ਹੈਗੀਆਂ, ਕਿਉਂਕਿ ਅਗਰ ਤੁਹਾਡੀ ਐਂਟੀਬਾਇਓਟਿਕ ਦੀ ਚੁਆਇਸ ਹੈ ਜਿਹੜੀ ਐਂਟੀਬਾਇਓਟਿਕ, ਜਿਵੇਂ ਬਹੁਤ ਸਾਰੀਆਂ ਕੰਪਨੀ ਅੱਜ ਕੱਲ੍ਹ ਕੀ ਕਰਦੇ ਰਹਿੰਦੇ ਵੀ ਹਾਇਰ ਐਂਟੀਬਾਇਓਟਿਕ, ਮਹਿੰਗੇ ਐਂਟੀਬਾਇਓਟਿਕ ਵਰਤਣ ਵਾਸਤੇ ਲੋਕਾਂ ਨੂੰ ਪ੍ਰੇਰਿਤ ਕਰਦੀਆਂ। ਉਹ ਚੀਜ਼ਾਂ ਦੇ ਨਾਲ ਜਿਹੜਾ ਹੈਗਾ ਫਾਇਦੇ ਦੀ ਜਗ੍ਹਾ ਨੁਕਸਾਨ ਜ਼ਿਆਦਾ ਹੁੰਦਾ। ਆਪਾਂ ਜਿਹੜੀ ਆਪਣੀ ਇਹ ਕਿਤਾਬ ਹੈ ਵਿਗਿਆਨਕ DAIRY FARMING, ਜਿਹੜਾ ਇਹਦਾ ਦੂਜਾ ਐਡੀਸ਼ਨ ਹੈ, ਇਹਦੇ ਵਿੱਚ ਇਹ ਦੋ ਪਾਰਟ ਨੇ ਜਿਹੜੇ, ਉਹ ਹੈਗਾ ਵੀ ਬਿਮਾਰੀਆਂ ਵਧਣ ਦਾ ਕਾਰਨ ਕੀ ਹੈ, ਇੱਕ ਉਹਦੇ ਵਿੱਚ ਹੈਗਾ ਵੀ ਐਂਟੀਬਾਇਓਟਿਕਸ ਨਵੀਆਂ ਖੋਜਾਂ ਤੇ ਵੱਡੇ ਖਤਰੇ। ਇਹ ਦੋਨੇ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ। ਮੈਂ ਖਾਸ ਕਰਕੇ ਦੇਖਿਆ ਵੀ ਸਾਡੇ ਜਿਹੜੇ ਅਗਾਂਹਵਧੂ ਕਿਸਾਨ ਨੇ, ਉਹ ਵੀ ਜਦੋਂ ਵੀ ਕੋਈ ਵਾਇਰਲ ਬਿਮਾਰੀ ਆਉਂਦੀ ਹੈ, ਸ਼ੁਰੂ ਦੇ ਵਿੱਚ ਹੀ ਮਹਿੰਗੇ ਐਂਟੀਬਾਇਓਟਿਕ ਲਾਉਣੇ ਸ਼ੁਰੂ ਕਰਦੇ, ਕਿਉਂਕਿ ਕੰਪਨੀ ਵਾਲੇ ਇਹੀ ਕਹਿੰਦੇ ਆ। ਕੰਪਨੀ ਵਾਲੇ ਤਾਂ ਅੱਜ ਕੱਲ੍ਹ ਇੱਦਾਂ ਵੀ ਕਰਦੇ ਆ ਵੀ ਦੇਖੋ, ਪਰਹੇਜ਼ ਦੇ ਤੌਰ 'ਤੇ ਜਿਹੜੇ ਹੈਗੇ ਮਹਿੰਗੇ ਐਂਟੀਬਾਇਓਟਿਕ ਲਵਾਈ ਜਾਂਦੇ ਆ। ਮੰਨ ਲਓ ਮਾੜੀ ਜਿਹੀ ਜੇਰ ਨਹੀਂ ਪਈ ਹੈਗੀ ਤਾਂ ਅਸੀਂ ਮਹਿੰਗੇ ਐਂਟੀਬਾਇਓਟਿਕ ਲਾਉਣੇ ਸ਼ੁਰੂ ਕਰ ਦਿੰਦੇ ਹਾਂ। ਇਹ ਚੀਜ਼ਾਂ ਦਾ ਪਸ਼ੂ ਦੀ ਇਮਿਊਨਿਟੀ ਘਟਾਉਣ 'ਚ ਬਹੁਤ ਜ਼ਿਆਦਾ ਯੋਗਦਾਨ ਹੈ, ਔਰ ਜਿੰਨੇ ਮਹਿੰਗੇ ਜਾਂ ਜਿੰਨੇ ਹੈਵੀ ਉੱਪਰਲੇ ਲੇਟੈਸਟ ਐਂਟੀਬਾਇਓਟਿਕ ਅਸੀਂ ਵਰਤਾਂਗੇ, ਉਹਦੇ ਨਾਲ ਕੀ ਹੋਊਗਾ ਵੀ ਜਿਹੜੀਆਂ ਵਾਇਰਲ ਬਿਮਾਰੀਆਂ ਨੇ, ਜਿਵੇਂ ਇਸ ਵਾਰ ਅਸੀਂ ਦੇਖਿਆ ਲੰਗੜੇ ਬੁਖਾਰ ਦੀ ਆਪਾਂ ਗੱਲ ਕੀਤੀ ਹੈ, ਇਹਨਾਂ ਦੇ ਜਿਹੜੇ ਅਟੈਕ ਨੇ, ਜਿਹੜੇ ਇਹਨਾਂ ਦੇ ਖਤਰੇ ਹੈ, ਉਹ ਵੱਧਦੇ ਹੀ ਜਾਣੇ ਹੈ। ਬਾਕੀ ਮੈਂ ਅਖੀਰ 'ਤੇ ਇਹੀ ਕਹੂੰਗਾ ਵੀ ਦੇਖੋ, ਜਿੰਨੇ ਵੀ ਇਹ ਖੁਰਾਕੀ ਮਸਲੇ ਹੈ, ਇਹ ਦਵਾਈਆਂ ਨਾਲ ਨਹੀਂ ਹੱਲ ਹੋ ਸਕਦੇ। ਜਿੱਥੇ FARM 'ਤੇ ਗੋਹੇ ਦੇ ਵਿੱਚ ਪ੍ਰੋਟੀਨ, ਨਾਈਟ੍ਰੋਜਨ ਜ਼ਿਆਦਾ ਆ ਰਹੀ ਹੈ, ਮੱਖੀਆਂ ਜ਼ਿਆਦਾ ਆ ਰਹੀਆਂ, ਉੱਥੇ ਸਾਨੂੰ ਸਭ ਤੋਂ ਪਹਿਲਾਂ ਉਹਦੀ ਜਿਹੜੀ ਹਜ਼ਮ ਹੋਣ ਦੀ ਸ਼ਕਤੀ ਹੈ ਉਹ ਸਹੀ ਕਰਨੀ ਪੈਣੀ ਹੈ। ਉਹਦੇ ਵਾਸਤੇ ਦੇਖੋ, ਪਹਿਲਾਂ ਵੀ ਆਪਣੇ ਚੈਨਲ 'ਤੇ ਬਹੁਤ ਸਾਰੀਆਂ ਵੀਡੀਓ ਹੈਗੀਆਂ, ਉਹ ਹੈਗਾ ਵੀ ਜਿਹੜਾ ਤੁਸੀਂ ਪ੍ਰੋਟੀਨ ਦੀ ਅਤੇ ਕਾਰਬੋਹਾਈਡਰੇਟ ਦੀ ਅਨੁਪਾਤ ਹੈ, ਉਹ ਇਸ ਮੌਸਮ 'ਚ ਸਹੀ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਦੇਖੋ, ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ, ਮੈਂ ਬਹੁਤ ਜ਼ਿਆਦਾ, ਬਹੁਤ ਲੋਕ WhatsApp ਕਰਦੇ ਆ, ਫੋਨ ਕਰਦੇ ਆ, ਮੈਥੋਂ ਨਹੀਂ ਸੁਣ ਹੁੰਦੇ। ਤੁਸੀਂ ਆਪਣਾ ਨੇੜਲਾ ਜਿਹੜਾ ਪਸ਼ੂ ਮਾਹਰ ਹੈਗਾ, ਪਸ਼ੂ ਹਸਪਤਾਲ ਆ, ਡਿਸਪੈਂਸਰੀ ਹੈ, ਉਹਦੇ ਨਾਲ ਸੰਪਰਕ ਕਰੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।